ਬਹੁਤ ਨੁਕਸਾਨ ਹੋ ਗਿਆ, ਇਹਨੂੰ ਨੁਕਸਾਨ ਨੂੰ ਰੋਕੀਏ, ਆਹ ਡੇਢ ਸਾਲ ਹੀ ਬਚਾ ਲਈਏ। ਜੋ ਇਹਨਾਂ ਨੇ ਕਰਤਾ ਨਾ, ਇਹ ਪੰਜਾਬੀਆਂ ਦਾ ਉਹ ਕੁਝ ਨੁਕਸਾਨ ਕਰਤਾ ਕਿ ਜੇ ਪੂਰਾ ਕਰਨ ਵਾਸਤੇ ਬਹੁਤ ਟਾਈਮ ਲੱਗ ਜਾਊਗਾ। ਸੋ ਮੇਰੀ ਬੇਨਤੀ ਹੈ, ਇੱਕ ਤੁਹਾਡੇ ਜ਼ਮੀਨ ਅਕਵਾਇਰ ਕਰਨ ਦੀ ਗੱਲ ਚੱਲਦੀ, ਜਿਹੜਾ ਛੱਬੀ ਸੌ ਜਾਂ ਚੌਵੀ ਸੌ ਏਕੜ ਜਿਹੜਾ ਇੱਥੇ ਕਰ ਰਹੇ। ਪਹਿਲੀ ਗੱਲ ਤਾਂ ਇਹਨਾਂ ਦੀ ਕਿਸੇ ਗੱਲ 'ਚ ਵੀ ਸੀਰੀਅਸਨੈਸ ਨਹੀਂ। ਜਿੱਦਣ ਉਹ ਕੈਬਨਿਟ 'ਚੋਂ ਪਾਸ ਹੋਇਆ, ਜਿੱਦਣ ਉਹ ਕੈਬਨਿਟ 'ਚੋਂ ਪਾਸ ਹੋਇਆ, ਜਿਹੜਾ ਉਸ ਮਹਿਕਮੇ ਦਾ ਮੰਤਰੀ ਉਹ ਕੈਬਨਿਟ ਮੀਟਿੰਗ 'ਚ ਹੀ ਹੈ ਨਹੀਂ ਸੀ। ਤੁਸੀਂ ਦੇਖ ਲਓ ਹਾਲਾਤ, ਉਹ ਹੈ ਨਹੀਂ ਸੀ। ਫਿਰ ਅਗਲੀ ਗੱਲ ਇਹ ਹੈ, ਇਹਨਾਂ ਨੂੰ ਲੋਨ ਨਹੀਂ ਮਿਲ ਰਿਹਾ। ਤੁਸੀਂ ਫਾਈਨੈਂਸ ਸੈਕਟਰੀ ਸਾਹਿਬ ਨੇ ਕੱਲ੍ਹ ਚਿੱਠੀ ਕੱਢੀ ਹੈ, ਚਿੱਠੀ ਸ਼ਾਇਦ ਸਰਕੂਲੇਟ ਵੀ ਕਰਾ ਦਿਆਂਗੇ, ਜਾਂ ਜੀ ਕਰਾਓ ਸਰਕੂਲੇਟ। ਉਹਨਾਂ ਨੇ ਸਾਰੇ ਮਹਿਕਮਿਆਂ ਕੋਲ ਜਿਹੜੇ ਪੈਸੇ ਪਏ ਆ ਵਾਪਸ ਮੰਗਾ ਲਏ, ਕਿਉਂਕਿ ਸਰਕਾਰ ਕੋਲ ਕੰਗਾਲੀ ਦਾ ਹਾਲ ਹੈ, ਖਰਚਾ ਨਹੀਂ ਚੱਲ ਰਿਹਾ, ਲੋਨ ਨਹੀਂ ਕਿਤੋਂ ਮਿਲ ਰਿਹਾ। ਇਹਨਾਂ ਨੂੰ ਫਿਕਰ ਹੈ, ਅਸੀਂ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਕਿਹਾ, ਗਾਂਹ ਨੂੰ ਸਾਲ ਤਾਈਂ ਸਾਨੂੰ ਕਿਸੇ ਨੇ ਵੜਨ ਨਹੀਂ ਦੇਣਾ ਮਹੱਲਿਆਂ 'ਚ, ਗਲੀਆਂ 'ਚ। ਤੇ ਇਹਨਾਂ ਨੇ ਇਹ ਪੂਡਾ ਦਾ ਪ੍ਰੋਜੈਕਟ ਬਣਾ ਕੇ ਤੇ ਸਿੱਧਾ ਵਰਲਡ ਬੈਂਕ ਤੋਂ ਲੋਨ ਲੈ ਕੇ ਤੇ ਇਹ ਸਾਰਾ ਲੋਨ ਖੱਜਲ ਖੁਆਰ ਕਰਨਾ ਹੈ, ਐਂ ਹੀ ਇਹਨਾਂ ਨੇ ਇਲੈਕਸ਼ਨ ਈਅਰ 'ਚ ਇੱਧਰ ਉੱਧਰ ਸਿੱਟਣਾ। ਸੋ ਇਸ ਕਰਕੇ ਬੇਨਤੀ ਹੈ ਲੁਧਿਆਣੇ ਵੈਸਟ ਵਾਲਿਆਂ ਨੂੰ ਕਿ ਤਕੜੇ ਹੋ ਕੇ ਫੈਸਲਾ ਦਿਓ ਤੇ ਪੰਜਾਬ ਨੂੰ ਵੀ ਬਚਾਓ, ਪੰਜਾਬ ਦਾ ਪੈਸਾ ਵੀ ਬਚਾਓ ਤੇ ਆ ਜਿਹੜਾ ਚੌਵੀ ਹਜ਼ਾਰ ਏਕੜ ਇਹਨੂੰ ਵੀ ਬਚਾਓ। ਜੇ ਅੱਜ ਇਹਨਾਂ ਨੂੰ ਹੁੜਕਾ ਮਾਰਾਂਗੇ ਤਾਂ ਹੀ ਸੰਭਲਣਗੇ। ਇਹੀ ਬੇਨਤੀ ਹੈ ਸਾਰਿਆਂ ਨੂੰ। ਹੋਰ ਮੇਰੇ ਕੋਈ ਸਾਥੀ ਨੇ ਕੋਈ ਗੱਲ ਕਹਿਣੀ ਹੋਵੇ ਤਾਂ ਜ਼ਰੂਰ ਉਹ ਕਹਿਣ, ਤੇ ਨਾਲੇ ਜੇ ਤੁਹਾਡਾ ਕੋਈ ਸਵਾਲ ਹੈ ਤੁਸੀਂ ਦੱਸ ਦਿਓ। ਅਸੀਂ ਤਾਂ ਇਹੀ ਦੱਸਣਾ ਸੀ ਕਿ ਇਹਨਾਂ ਦਾ ਵਿਜ਼ਨ, ਇਹਨਾਂ ਦੀ ਸਿੰਸੈਰਿਟੀ, ਅਰੋੜਾ ਸਾਹਿਬ ਨੂੰ ਤਾਂ ਵਿਚਾਰਿਆਂ ਨੂੰ ਨਾ ਕੁਝ ਪਤਾ, ਨਾ ਐਮਪੀ ਬਣ ਕੇ ਹੁਣ ਤੇ ਉਹਨਾਂ ਨੇ ਕੁਝ ਕੀਤਾ। ਸਿਰਫ ਇੱਕ ਹੀ ਏਜੰਡਾ ਹੈ ਕਿ ਕੇਜਰੀਵਾਲ ਸਾਹਿਬ ਨੂੰ ਕਿਵੇਂ ਪਾਰਲੀਮੈਂਟ ਭੇਜਣਾ। ਬਾਕੀ ਤੁਹਾਡਾ ਕੋਈ ਹੁਕਮ ਹੈ ਤੁਸੀਂ ਦੱਸੋ।
ਢਿੱਲੋਂ ਜੀ, ਤੁਸੀਂ ਇੰਡਸਟਰੀ ਦੀ ਰਿਪਰੈਜ਼ੈਂਟੇਸ਼ਨ ਦੀ ਗੱਲ ਕੀਤੀ ਹੈ। ਅਗਰ ਸਤਾਈ ਦੇ ਵਿੱਚ ਕਾਂਗਰਸ ਗਵਰਨਮੈਂਟ ਆਉਂਦੀ ਹੈ, ਤੁਸੀਂ ਸ਼ੋਰ ਕਰਦੇ ਹੋ ਕਿ ਜਿਹੜੇ ਇੱਥੇ ਦੇ ਇੰਡਸਟਰੀਸਟ ਹੈ ਉਹਨਾਂ ਨੂੰ ਤੁਸੀਂ ਚੇਅਰਪਰਸਨ ਬਣਾਓਗੇ ਜਾਂ ਕਿੱਦਾਂ ਰਿਪਰੈਜ਼ੈਂਟੇਸ਼ਨ ਸ਼ੋਰ ਕਰੋਗੇ?
ਬੇਨਤੀ ਹੈ, ਹਮੇਸ਼ਾ ਇਸ ਤੋਂ ਪਹਿਲਾਂ ਚਾਹੇ ਓਸਵਾਲ ਸਾਹਿਬ ਕਿਸੇ ਦੀ ਮਦਦ ਕਰਦੇ ਹੋਣ, ਓਸਵਾਲ ਸਾਹਿਬ ਨੂੰ ਜ਼ਿੰਮੇਵਾਰੀ ਸਰਕਾਰ ਨੇ ਦਿੱਤੀ ਸੀ, ਕਾਂਗਰਸ ਪਾਰਟੀ ਨੇ। ਗੁਪਤਾ ਜੀ ਨੂੰ ਟਰਾਈਡੈਂਟ ਵਾਲਿਆਂ ਨੂੰ ਦਿੱਤੀ ਸੀ। Punjab ਦੀ ਇੰਡਸਟਰੀ ਹੈ, ਲੁਧਿਆਣੇ ਵਾਲੇ ਸਭ ਤੋਂ ਜ਼ਿਆਦਾ ਵੱਡਾ ਇੰਡਸਟਰੀਅਲ ਟਾਊਨ ਹੈ, ਤੇ ਲੁਧਿਆਣੇ ਦੇ ਇੰਡਸਟਰੀਲਿਸਟ ਨੂੰ ਪਤਾ ਹੈ ਕਿ ਸਾਡੀਆਂ ਕੀ ਮੁਸ਼ਕਲ ਹੈ ਕਿ ਯੂਪੀ ਵਾਲੇ ਨੂੰ ਪਤਾ?
ਸੋ ਬਿਲਕੁਲ, ਚਾਹੇ ਇੰਡਸਟਰੀ ਦੀ ਗੱਲ ਹੈ, ਚਾਹੇ ਪੋਲਿਊਸ਼ਨ ਦੀ ਗੱਲ ਹੈ, ਚਾਹੇ ਹੋਰ ਕਿਸੇ ਚੀਜ਼ ਦੀ ਗੱਲ ਹੈ, ਅਸੀਂ ਤਾਂ ਜਿਹੜੇ ਪੰਜਾਬ ਵਿੱਚ ਉਸ ਫੀਲਡ ਵਿੱਚ ਐਕਸਪਰਟ ਬੰਦੇ ਆ, ਉਹਨਾਂ ਨੂੰ ਮੂਹਰੇ ਲਾ ਕੇ ਉਹਨਾਂ ਦੀ ਐਕਸਪਰਟਾਈਜ਼ ਦਾ ਫਾਇਦਾ ਲੈਣਾ ਤੇ ਉਹਨਾਂ ਤੋਂ ਹੀ ਸਲਾਹ ਲੈ ਕੇ ਮਸਲੇ ਹੱਲ ਕਰਨੇ।
ਸੋ ਤੁਸੀਂ ਰਿਪਰੈਜ਼ੈਂਟੇਸ਼ਨ ਦਿੱਤੀ ਹੈ, ਬਟ ਸਟਿਲ ਉਹਨਾਂ ਦਾ ਸਪੋਰਟ ਕਿਤੇ ਨਾ ਕਿਤੇ ਕਾਂਗਰਸ ਕੈਂਡੀਡੇਟ ਦਾ ਘੱਟ ਨਜ਼ਰ ਆ ਰਿਹਾ ਹੈ, ਡਿਸਪਾਈਟ ਤੁਸੀਂ ਜਿਵੇਂ ਓਸਵਾਲ ਜੀ ਦੀ ਗੱਲ ਕੀਤੀ ਹੈ, ਰਿਪਰੈਜ਼ੈਂਟੇਸ਼ਨ ਦਿੱਤੀ ਹੋਈ ਪਹਿਲਾਂ, ਬਟ ਐਟ ਪ੍ਰੈਜ਼ੈਂਟ ਉਹਨਾਂ ਦਾ ਜਿਹੜਾ ਝੁਕਾਅ ਹੈ ਸ਼ਾਇਦ ਨਜ਼ਰ ਨਹੀਂ ਆ ਰਿਹਾ ਅਹ ਤੁਹਾਡੇ ਕੈਂਡੀਡੇਟ ਨਾਲ।
ਇੰਡਸਟਰੀਲਿਸਟ ਦੇਖੋ, ਇੱਕ ਬੇਨਤੀ ਹੈ ਕਿ ਮੇਰੇ ਵੀ ਬੜੇ ਦੋਸਤ ਹੈ ਜਿਹੜੇ ਸਾਰੇ ਇੰਡਸਟਰੀਲਿਸਟ।
ਹਾਂ।
ਇੱਕ ਗੱਲ ਅੱਜ ਮੇਰੀ ਯਾਦ ਰੱਖਿਓ ਤੁਸੀਂ ਸਾਰੇ, ਉਹ ਸਾਰੇ ਸਾਡੇ ਨਾਲ ਵੀ ਗੱਲਾਂ ਕਰਦੇ ਆ, ਉਹਨਾਂ ਦੀਆਂ ਮਜਬੂਰੀਆਂ ਮਜਬੂਰੀਆਂ ਹੁੰਦੀਆਂ, ਇੱਕ ਤਾਂ ਸਰਕਾਰ ਕਰਕੇ ਤੇ ਇੱਕ ਚਲੋ ਭਾਈਚਾਰਾ। ਪਰ ਇੱਕ ਗੱਲ ਯਾਦ ਰੱਖਿਓ, ਜਿਹੜੇ ਨਾਲ ਤੁਰੇ ਫਿਰਦੇ ਨੇ, ਅੱਧੇ ਤੋਂ ਵੱਧ ਨੇ ਵੋਟਾਂ ਨਹੀਂ ਪਾਉਣੀਆਂ ਅਰੋੜਾ ਸਾਹਿਬ, ਕਿਉਂਕਿ ਉਹਨਾਂ ਨੂੰ ਪਤਾ ਕਿ ਉਹ ਉਹਨਾਂ ਵਿਚਾਰੇ ਦੇ ਤੇ ਵੱਸ ਕੀ ਹੈ, ਉਹਨਾਂ ਨੇ ਨਹੀਂ ਪਾਉਣੀਆਂ। ਸੋ ਇਸ ਕਰਕੇ ਉਹਨਾਂ ਦੀ ਮਜਬੂਰੀ ਹੈ, ਸਰਕਾਰ ਕਰਕੇ ਤੁਰੇ ਫਿਰਦੇ ਆ ਜਾਂ ਵਿਚਾਰੇ ਮਤਲਬ ਚਲੋ ਭਾਈਚਾਰੇ ਕਰਕੇ ਸ਼ਰਮੋ ਸ਼ਰਮੀ ਤੁਰੇ ਫਿਰਦੇ ਆ। ਉਹ ਸਾਨੂੰ ਸ਼ਾਮ ਨੂੰ ਫੋਨ ਕਰਕੇ ਸਾਰੇ ਦੱਸ ਦਿੰਦੇ ਕਿ ਫਿਕਰ ਨਾ ਕਰੋ, ਵੋਟਾਂ ਤੁਹਾਡੀਆਂ ਪੱਕੀ। Thank you ਜੀ। ਇਜਾਜ਼ਤ ਹੈ? ਸਭ ਤੋਂ ਪਹਿਲਾਂ ਸਾਰੇ ਹੀ ਸਤਿਕਾਰਯੋਗ ਪ੍ਰੈਸ ਵਾਲੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਕੁਸ਼ਲਦੀਪ ਢਿੱਲੋਂ, ਕਿੱਕੀ ਢਿੱਲੋਂ, ਵਾਈਸ ਪ੍ਰੈਜ਼ੀਡੈਂਟ, Punjab ਪ੍ਰਦੇਸ਼ ਕਾਂਗਰਸ ਕਮੇਟੀ, ਮੇਰੇ ਨਾਲ ਬਲਵੀਰ ਸਿੰਘ ਗੋਲਡੀ ਜੀ, ਸਾਡੇ ਐਕਸ ਐਮਐਲਏ ਧੂਰੀ ਤੋਂ, ਜਿਹੜੇ ਭਗਵੰਤ ਸਿੰਘ ਮਾਨ ਨਾਲ ਇਲੈਕਸ਼ਨ ਲੜੇ ਸੀਗੇ, ਸਾਡੇ ਡਿਸਟ੍ਰਿਕਟ ਬਠਿੰਡਾ ਦੇ ਪ੍ਰਧਾਨ ਖੁਸ਼ਬਾਲ ਸਿੰਘ ਜਟਾਣਾ, ਜਿਹੜੇ ਤਲਵੰਡੀ ਸਾਬੋ ਤੋਂ ਇਲੈਕਸ਼ਨ ਲੜੇ ਸੀ, ਨਾਲ ਸਾਡੇ ਯੂਥ ਕਾਂਗਰਸ ਦੇ ਪੰਜਾਬ ਦੇ ਵਾਈਸ ਪ੍ਰੈਜ਼ੀਡੈਂਟ ਉਦੇਵੀਰ ਸਿੰਘ ਢਿੱਲੋਂ, ਕਰਨ ਸਿੰਘ ਵੜਿੰਗ, ਸਾਡੇ ਸਪੋਕਸਪਰਸਨ ਮੈਡਮ ਅੰਮ੍ਰਿਤ ਗਿੱਲ। ਅੱਜ ਜਿਹੜੀ ਪ੍ਰੈਸ ਕਾਨਫਰੰਸ ਹੈ, ਉਹਦਾ ਖਾਸ ਮਕਸਦ ਇਹ ਹੈ ਕਿ ਕਰੀਬਨ ਜਿਹੜੀ ਐਕਟਿਵ ਇਲੈਕਸ਼ਨ ਹੈ, ਕੰਪੇਨਿੰਗ ਹੈ, ਉਹਨੂੰ ਦਸ ਸਾਲ ਦੇ ਨੇੜੇ, ਦਸ ਦਿਨ ਹੋ ਗਏ ਚੱਲਦੀ ਨੂੰ, ਤੇ ਬੋਰਡ ਸਾਰੇ ਲੁਧਿਆਣੇ ਵਿੱਚ ਲੱਗੇ ਹੋਏ ਹੈ ਅਰੋੜਾ ਜੀ ਦੇ ਕਿ ਡੇਢ ਸਾਲ ਚ ਪੂਰਾ ਵਿਕਾਸ ਕਰਾਵਾਂਗੇ। ਜਾਂ ਤਾਂ ਵਿਕਾਸ ਦੇ ਨਾਂ ਤੇ ਬੋਰਡ ਲੱਗੇ ਹੈ ਤੇ ਜਾਂ ਆਸ਼ੂ ਜੀ ਦੀ ਨੈਗੇਟਿਵ ਕੈਂਪੇਨ ਦੇ ਬੋਰਡ ਲੱਗੇ, ਹੋਰ ਕੋਈ ਵੀ ਉਹਨਾਂ ਨੇ ਆਪਦੀ ਕੈਂਪੇਨ ਨਹੀਂ ਚਲਾਈ। ਸਭ ਤੋਂ ਜ਼ਰੂਰੀ ਗੱਲ ਇਹ ਹੈ ਕਿ ਇਹ ਇਲੈਕਸ਼ਨ ਤਾਂ ਚਲੋ ਅਨਫੋਰਚੂਨੇਟਲੀ ਐਮਐਲਏ ਸਾਹਿਬ ਦੀ ਡੈਥ ਹੋ ਗਈ, ਵੈਸਟ ਦੀ ਇਲੈਕਸ਼ਨ ਆਈ, ਪਰ ਇਹ ਇਲੈਕਸ਼ਨ ਦਾ ਮੇਨ ਮੁੱਦਾ ਇਹ ਹੈ ਕਿ ਕੇਜਰੀਵਾਲ ਸਾਹਿਬ ਨੂੰ ਕਿਵੇਂ ਪਾਰਲੀਮੈਂਟ 'ਚ ਭੇਜਿਆ ਜਾਵੇ। ਨਹੀਂ ਤਾਂ ਅਰੋੜਾ ਸਾਹਿਬ ਨੂੰ ਲੜਾਉਣ ਦੀ ਕੋਈ ਲੋੜ ਨਹੀਂ ਸੀ, ਅਰੋੜਾ ਸਾਹਿਬ ਨੂੰ ਲੜਾਉਣ ਦੀ ਕੋਈ ਏਡੀ ਜ਼ਰੂਰਤ ਨਹੀਂ ਸੀ ਐਮਐਲਏ। ਪਰ ਉਹਦੇ ਮਗਰ ਮੇਨ ਮਕਸਦ ਇਹ ਹੈ ਕਿ ਅਰੋੜਾ ਸਾਹਿਬ ਲੜਨ ਤੇ ਲੋਕਾਂ ਨੂੰ ਗਲਤ ਬਿਆਨੀ ਕਰਕੇ, ਵੱਡੇ ਵੱਡੇ ਇਸ਼ਤਿਹਾਰ ਲਾ ਕੇ, ਵੱਡੀਆਂ ਵੱਡੀਆਂ ਗੱਪਾਂ ਮਾਰ ਕੇ ਅਸੀਂ ਉਸ ਤੋਂ ਬਾਅਦ ਕੇਜਰੀਵਾਲ ਸਾਹਿਬ ਨੂੰ ਭੇਜੀਏ ਉੱਤੇ ਪਾਰਲੀਮੈਂਟ ਵਿੱਚ। ਪਹਿਲਾਂ ਤਾਂ ਬੇਨਤੀ ਕਰਨਾ ਚਾਹੁੰਦਾ ਮੈਂ ਤੁਹਾਨੂੰ ਪ੍ਰੈਸ ਵਾਲੇ ਵੀਰਾਂ ਨੂੰ ਵੀ ਤੇ ਖਾਸ ਕਰਕੇ ਵੈਸਟ ਵਾਲੇ ਵੋਟਰ ਸਾਹਿਬਾਨਾਂ ਨੂੰ ਵੀ ਕਿ ਇਹ punjab ਦਾ ਸਭ ਤੋਂ ਪੜ੍ਹਿਆ ਲਿਖਿਆ ਤੇ ਅਗਾਂਹ ਵਧੂ ਹਲਕਾ ਹੈ। ਜਿਹੜੇ ਇੱਥੋਂ ਦੇ ਵੋਟਰ ਹੈ, ਉਹ ਪ੍ਰੋਗਰੈਸਿਵ ਲੋਕ ਹੈ, ਪੜ੍ਹੇ ਲਿਖੇ ਲੋਕ ਹੈ, ਤੇ ਜੋ ਉਹਨਾਂ ਨੇ ਫੈਸਲਾ ਦੇਣਾ ਉਹਦੇ ਤੇ ਆਉਣ ਵਾਲਾ punjab ਦਾ ਭਵਿੱਖ ਡਿਪੈਂਡ ਕਰਨਾ। ਤੇ ਸਾਨੂੰ ਸਾਰੇ ਪੰਜਾਬੀਆਂ ਨੂੰ, ਮੈਂ ਫਰੀਦਕੋਟ ਤੋਂ ਹਾਂ, ਇਹ ਬਠਿੰਡੇ ਤੋਂ ਨੇ, ਸੰਗਰੂਰ ਤੋਂ ਨੇ, ਉਹ ਬਠਿੰਡੇ ਤੋਂ ਨੇ, ਉਹ ਮੋਹਾਲੀ ਤੋਂ ਨੇ, ਸਾਰੇ ਪੰਜਾਬੀਆਂ ਨੂੰ ਆਸ ਹੈ ਕਿ ਵੈਸਟ ਵਾਲੇ ਇੱਕ ਵਧੀਆ ਫੈਸਲਾ ਲੈਣਗੇ ਤਾਂ ਕਿ punjab ਨੂੰ ਸਹੀ ਰਾਹ ਦਿਖਾਇਆ ਜਾਵੇ। ਸੋ ਸਰਕਾਰ ਦਾ ਕੋਈ ਵੀ ਨੈਰੇਟਿਵ ਨਹੀਂ ਹੈ, ਇਹ ਨਵੇਂ-ਨਵੇਂ ਨੈਰੇਟਿਵ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਪਹਿਲਾਂ ਇਹਨਾਂ ਨੇ ਗੱਲ ਚਲਾਈ ਕਿ ਆਸ਼ੂ ਜੀ ਨੇ ਹਾਈ ਕਮਾਂਡ ਨੂੰ ਚਿੱਠੀ ਲਿਖੀ ਹੈ, ਜਿਹਦੇ ਵਿੱਚ ਕੋਈ ਸੱਚਾਈ ਨਹੀਂ ਸੀ। ਫਿਰ ਇਹਨਾਂ ਨੇ ਲੋਕਾਂ ਦਾ ਧਿਆਨ ਭਟਕਾਉਣ ਵਾਸਤੇ ਇਹਨਾਂ ਨੇ ਗੱਲ ਚਲਾਈ ਕਿ ਅਸੀਂ ਇਹਨਾਂ ਨੇ ਗੱਲ ਚਲਾਈ ਕਿ ਜੀ ਕਿਵੇਂ ਨਾ ਕਿਵੇਂ ਜਿਹੜੇ ਸਮਨ ਆਸ਼ੂ ਜੀ ਨੂੰ ਭੇਜੇ ਗਏ ਹੈ ਵਿਜੀਲੈਂਸ ਵੱਲੋਂ, ਉਹ ਸਮਨ ਆਪੇ ਹੀ ਇਹਨਾਂ ਨੇ ਮੈਨੂਪੂਲੇਟ ਕੀਤੇ। ਤੇ ਕਾਹਲੀ ਵਿੱਚ ਜਦੋਂ ਸਰਕਾਰ ਗਲਤੀ 'ਚ ਕਾਹਲੀਆਂ ਕਾਹਲੀ ਨਾਲ ਗਲਤੀਆਂ ਕਰਦੀ ਹੈ, ਸਮਨ ਕੱਢੇ ਡੀਐਸਪੀ ਨੇ ਤੇ ਸਸਪੈਂਡ ਕਰਤਾ ਕਾਹਲੀ 'ਚ ਐਸਐਸਪੀ, ਸਿਰਫ ਇੱਕ ਨੈਰੇਟਿਵ ਬਣਾਉਣ ਵਾਸਤੇ, ਲੋਕਾਂ ਦਾ ਧਿਆਨ ਹਟਾਉਣ ਵਾਸਤੇ। ਬੇਨਤੀ ਹੈ ਪ੍ਰੈਸ ਵਾਲੇ ਵੀਰਾਂ ਨੂੰ, ਲੁਧਿਆਣਾ ਵੈਸਟ ਵਾਲਿਆਂ ਨੂੰ ਕਿ ਅੱਜ ਸਾਢੇ ਤਿੰਨ ਸਾਲ ਹੋ ਗਏ ਆ, ਫੈਸਲਾ ਇਸ ਗੱਲ ਤੇ ਹੋਣਾ ਕਿ ਸਾਢੇ ਤਿੰਨ ਸਾਲਾਂ 'ਚ ਆਪ ਦੀ ਸਰਕਾਰ ਨੇ ਕੀ ਕੰਮ ਕੀਤੇ, ਕੁਛ ਕੀਤਾ ਕਿ ਨਹੀਂ ਕੀਤਾ, ਕੱਲਾ ਗੱਲਾਂ 'ਚ ਹੀ ਰੱਖਿਆ ਕਿ ਲੋਕਾਂ ਦੇ ਕੋਈ ਸਵਾਰ ਰਿਹਾ। ਸੋ ਅੱਜ ਉਸ ਗੱਲ ਤੇ ਵੈਸਟ ਵਾਲੇ ਲੋਕਾਂ ਨੇ ਰੈਫਰੈਂਡਮ ਦੇਣਾ ਕੀ ਉਹ ਖੁਸ਼ ਨੇ, ਲਾਅ ਐਂਡ ਆਰਡਰ the situation ਤੋਂ ਖੁਸ਼ ਨੇ, ਕੀ ਉਹ ਇੰਡਸਟਰੀਲਿਸਟ ਜਿਹੜੇ ਪਿਛਲੇ ਸਾਢੇ ਤਿੰਨ ਸਾਲਾਂ 'ਚ ਇੰਡਸਟਰੀਲਿਸਟਾਂ ਦਾ ਹਾਲ ਹੋਇਆ ਉਹਦੇ ਤੋਂ ਖੁਸ਼ ਨੇ, ਕੀ ਜੋ ਅੱਜ ਦਫ਼ਤਰਾਂ ਵਿੱਚ ਕਰਪਸ਼ਨ ਹੈ ਜਾਂ ਦਫ਼ਤਰਾਂ 'ਚ ਹਾਲ ਹੈ, ਕੀ ਉਹਦੇ ਤੋਂ ਖੁਸ਼ ਨੇ? ਇਸ ਗੱਲ ਦਾ ਅੱਜ ਲੋਕਾਂ ਨੇ ਫੈਸਲਾ ਕਰਨਾ ਹੈ। ਸੋ ਮੇਰੀ ਬੇਨਤੀ ਹੈ ਕਿ ਵੈਸਟ ਵਾਲੇ ਸੱਜਣਾਂ ਨੂੰ ਕਿ ਅਰੋੜਾ ਸਾਹਿਬ ਦਾ ਤੇ ਆਪ ਸਰਕਾਰ ਦਾ ਪਿਛਲੇ ਸਾਢੇ ਤਿੰਨ ਸਾਲਾਂ ਦਾ ਹਿਸਾਬ ਕਿਤਾਬ ਕਰੋ, ਦੇਖੋ ਕਿ ਇਹਨਾਂ ਨੇ ਕੀ ਕੀਤਾ, ਕੀ ਇਹਨਾਂ ਦਾ ਵਿਜ਼ਨ ਹੈ। ਸਭ ਤੋਂ ਪਹਿਲਾਂ ਮੈਂ ਹੁਣ ਕੈਂਡੀਡੇਟ ਸਾਹਿਬ ਦੀ ਗੱਲ ਕਰਨ ਲੱਗਿਆ, ਅਰੋੜਾ ਸਾਹਿਬ ਦੀ। ਜਦੋਂ ਅਰੋੜਾ ਸਾਹਿਬ ਕਹਿੰਦੇ ਆ ਕਿ ਮੈਂ ਇੰਡਸਟਰੀ ਨੂੰ ਅੱਗੇ ਲੈ ਕੇ ਜਾਊਂਗਾ, ਅੱਜ ਤੱਕ ਕਦੀ ਅਰੋੜਾ ਸਾਹਿਬ ਮਾੜੀ ਲਾਅ ਐਂਡ ਆਰਡਰ ਸਿਚੁਏਸ਼ਨ ਤੇ ਨਹੀਂ ਬੋਲੇ। ਅੱਜ ਤੱਕ ਦੱਸੋ ਬੋਲੇ ਹੋਣ ਤਾਂ ਕਦੀ ਉਹਨਾਂ ਨੇ ਕਿਹਾ ਹੋਵੇ ਕਿ ਲਾਅ ਐਂਡ ਆਰਡਰ the situation ਕਰਕੇ ਇੰਡਸਟਰੀ ਦਾ ਨੁਕਸਾਨ ਹੋ ਰਿਹਾ? ਚੇਅਰਮੈਨ ਹੈਵੀ ਇੰਡਸਟਰੀ ਦਾ ਹੁਣ ਆਪ ਦੀ ਸਰਕਾਰ ਨੇ, ਇਹਨਾਂ ਦੀ ਸਰਕਾਰ ਨੇ ਲੁਧਿਆ ਯੂਪੀ ਤੋਂ ਲਿਆ ਕੇ ਇੱਕ ਲੇਡੀ ਨੂੰ ਜਾਂ ਬੰਦੇ ਨੂੰ ਲਾਇਆ। ਅਰੋੜਾ ਸਾਹਿਬ, ਕੀ ਗੱਲ, ਲੁਧਿਆਣੇ ਵਿੱਚ ਕੋਈ ਵੀ ਸਿਆਣਾ ਇੰਡਸਟਰੀਸਟ ਨਹੀਂ ਸੀਗਾ ਜਿਹਨੂੰ ਚੇਅਰਮੈਨ ਲਾਇਆ ਜਾ ਸਕਦਾ? ਕੀ ਅਰੋੜਾ ਸਾਹਿਬ ਇੱਕ ਬੰਦੇ ਨੂੰ ਚੇਅਰਮੈਨ ਵੀ ਨਹੀਂ ਲਵਾ ਸਕਦੇ ਸੀ? ਅੱਜ ਇਹ ਕਹਿ ਰਹੇ ਨੇ ਮੈਂ ਕੰਮ ਕਰਾਉਂਗਾ, ਤੇ ਜਿਹਦਾ ਇੰਡਸਟਰੀਅਲ ਟਾਊਨ ਹੈ, ਇੰਡਸਟਰੀ ਦਾ ਚੇਅਰਮੈਨ ਯੂਪੀ ਤੋਂ ਲੱਗ ਜੇ ਤੇ ਅਰੋੜਾ ਸਾਹਿਬ ਚੁੱਪ ਹੋਣ, ਤੇ ਅਰੋੜਾ ਸਾਹਿਬ ਕਿਸੇ ਬੰਦੇ ਨੂੰ, ਲੁਧਿਆਣੇ ਵਾਲੇ ਨੂੰ ਚੇਅਰਮੈਨ ਵੀ ਨਹੀਂ ਲਵਾ ਸਕੇ। ਸੋ ਮੇਰੀ ਬੇਨਤੀ ਹੈ, ਪਿਛਲੇ ਜਦੋਂ ਦੇ ਐਮਪੀ ਬਣੇ ਅਰੋੜਾ ਸਾਹਿਬ, ਅਰੋੜਾ ਸਾਹਿਬ ਨੂੰ ਹੁਣ ਤੱਕ ਅਠਾਰਾਂ ਕਰੋੜ ਰੁਪਈਆ ਮਿਲਿਆ, ਅਠਾਰਾਂ ਕਰੋੜ ਰੁਪਈਆ ਫੰਡ ਐਲੋਕੇਟ ਹੋਇਆ। ਮੇਰੇ ਕੋਲ ਆ ਸਾਰਾ ਜਿਹੜਾ ਸਰਕਾਰੀ ਫਿਗਰ ਉਹ ਹੈ, ਅਠਾਰਾਂ ਕਰੋੜ ਰੁਪਈਆ ਇਹਨਾਂ ਨੂੰ ਫੰਡ ਹੁਣ ਤੱਕ ਐਲੋਕੇਟ ਹੋਇਆ ਅਰੋੜਾ ਸਾਹਿਬ ਨੂੰ। ਤੇ ਅਠਾਰਾਂ ਕਰੋੜ ਵਿੱਚੋਂ ਅਰੋੜਾ ਸਾਹਿਬ ਨੇ ਸਿਰਫ ਸੱਤ ਕਰੋੜ ਇਕਿਆਸੀ ਲੱਖ ਰੁਪਈਆ ਖਰਚਿਆ, ਸਿਰਫ ਤਰਤਾਲੀ ਪਰਸੈਂਟ ਆਪਦਾ ਫੰਡ ਖਰਚਿਆ। ਜਿਹੜੇ ਡਿਵੈਲਪਮੈਂਟ ਦੀਆਂ ਗੱਲਾਂ ਕਰ ਰਹੇ ਆ ਕਿ ਮੈਂ ਡੇਢ ਸਾਲਾਂ 'ਚ ਹਨੇਰੀਆਂ ਲਿਆ ਦੂੰ, ਉਹਨਾਂ ਦੀ ਜੇਬ 'ਚ ਸਰਕਾਰੀ ਪੈਸਾ ਪਿਆ, ਉਹਨਾਂ ਤੋਂ ਖਰਚਿਆ ਹੀ ਨਹੀਂ ਗਿਆ, ਉਹਨਾਂ ਤੋਂ ਆਪਦਾ ਪੈਸਾ ਨਹੀਂ ਲਾਇਆ ਗਿਆ। ਤੇ ਅੱਗੋਂ ਤੁਹਾਨੂੰ ਮੈਂ ਹੈਰਾਨੀ ਦੀ ਗੱਲ ਦੱਸਣਾ ਚਾਹੁੰਦਾ ਕਿ ਜਿਹੜਾ ਖਰਚਿਆ ਸੱਤ ਕਰੋੜ ਇਕਿਆਸੀ ਲੱਖ ਰੁਪਈਆ, ਉਹਦੇ ਚੋਂ ਸਿਰਫ ਚਾਰ ਕਰੋੜ ਇਕਿਆਸੀ ਲੱਖ ਰੁਪਈਆ ਲੁਧਿਆਣੇ ਤੇ ਖਰਚਿਆ, ਸਿਰਫ ਚਾਰ ਕਰੋੜ ਇਕਿਆਸੀ ਲੱਖ ਪਿਛਲੇ ਸਮੇਂ ਦੇ ਅਰੋੜਾ ਸਾਹਿਬ ਨੇ, ਜਦੋਂ ਐਮਪੀ ਸੀਗੇ punjab ਦੇ, ਲੁਧਿਆਣੇ ਦੇ ਐਮਪੀ ਸੀਗੇ। ਤੇ ਜਿਹੜੀ ਉਹਨਾਂ ਦੀ ਲਿਸਟ ਹੈ, ਜਿਵੇਂ ਉਹਨਾਂ ਨੇ ਫੰਡ ਖਰਚੇ ਹੈ, ਮੈਂ ਬੋਰਡ ਪੜ੍ਹਿਆ, ਐਡਵਰਟਾਈਜ਼ਮੈਂਟ ਪੜ੍ਹੀਆਂ, ਇਹ ਜ਼ਰੂਰ ਇਸ ਗੱਲ ਤੇ ਧਿਆਨ ਦਿਓ। ਉਹਨਾਂ ਵਿੱਚ ਉਹਨਾਂ ਨੇ ਖਾਸ ਕਰਕੇ ਕਿਹਾ ਕਿ ਮੈਂ ਹਸਪਤਾਲਾਂ ਦਾ ਬਹੁਤ ਫਾਇਦਾ ਕੀਤਾ, ਨਵੀਂਕਰਨ ਕੀਤਾ। ਉਹਨਾਂ ਨੇ ਕਿਹਾ ਮੈਂ ਸੜਕਾਂ ਦਾ ਬਹੁਤ ਫਾਇਦਾ ਕੀਤਾ। ਉਹਨਾਂ ਨੇ ਕਿਹਾ ਮੈਂ ਸਕੂਲ ਕਾਲਜਾਂ ਦਾ ਬਹੁਤ ਫਾਇਦਾ ਕੀਤਾ। ਅਰੋੜਾ ਸਾਹਿਬ ਦੇ ਆਪਦੇ ਫੰਡ ਵਿੱਚੋਂ ਸਿਰਫ ਖਰਚਿਆ ਤਰਤਾਲੀ ਪਰਸੈਂਟ, ਤੇ ਗਾਂਹ ਸੀਰੀਅਲ ਨੰਬਰ ਦੋ ਸੌ ਚੁਤਾਲੀ ਤੇ ਸੜਕਾਂ ਵਾਸਤੇ ਲੁਧਿਆਣੇ ਟੋਟਲ ਅਰੋੜਾ ਸਾਹਿਬ ਨੇ ਖਰਚਿਆ ਤੇਰਾਂ ਹਜ਼ਾਰ ਛੇ ਸੌ ਛੱਤੀ ਰੁਪਏ।
ਆ ਮੇਰੇ ਕੋਲ ਹੈ, ਤੁਹਾਨੂੰ ਸਾਰਿਆਂ ਨੂੰ ਭੇਜ ਦਿਆਂਗੇ। ਸੀਰੀਅਲ ਨੰਬਰ ਦੋ ਸੌ ਚੁਤਾਲੀ, ਤੇਰਾਂ ਹਜ਼ਾਰ ਛੇ ਸੌ ਛੱਤੀ ਰੁਪਏ। ਹੁਣ ਇਹ ਦੇਖ ਲਓ, ਤੇਰਾਂ ਹਜ਼ਾਰ ਚ ਸੜਕ ਕਿਵੇਂ ਬਣੂਗੀ? ਇੱਥੇ ਤਾਂ ਜੇ ਟੋਏ ਆ, ਉਹ ਵੀ ਨਹੀਂ ਭਰੇ ਜਾਣੇ। ਇਹ ਮੈਂ ਅਰੋੜਾ ਸਾਹਿਬ ਦੇ ਵਿਜ਼ਨ ਦੀ ਤੇ ਉਹਨਾਂ ਦੇ ਕੀਤੇ ਹੋਏ ਕੰਮਾਂ ਬਾਰੇ ਦੱਸ ਰਿਹਾ, ਕਿਉਂਕਿ ਜਦੋਂ ਬੰਦਾ ਇਲੈਕਸ਼ਨ ਲੜਦਾ, ਇਸ਼ਤਿਹਾਰ ਜਿੰਨੇ ਮਰਜ਼ੀ ਲਾਈ ਜਾਵੇ, ਉਹਦਾ ਕੰਮਾਂ ਦਾ ਲੇਖਾ ਜੋਖਾ ਕਰਨਾ ਪੈਂਦਾ। ਪਿਛਲੇ ਸਮੇਂ ਦੌਰਾਨ ਅਰੋੜਾ ਸਾਹਿਬ ਪੰਜਾਬ ਦੇ ਐਮਪੀ ਸੀਗੇ, ਹੈਗੇ ਆ ਹੁਣ, ਤੇ ਉਹਨਾਂ ਨੇ ਕੀ ਕੀਤਾ ਮੈਂ ਉਹਦੇ ਬਾਰੇ ਦੱਸ ਰਿਹਾ ਤੇ ਔਨ ਰਿਕਾਰਡ ਹੈ ਸਭ ਕੁਝ। ਸੀਰੀਅਲ ਨੰਬਰ ਦੋ ਸੌ ਛਪੰਜਾ, ਉਹਨਾਂ ਨੇ ਕਹਿੰਦੇ ਆ ਕਮਰੇ ਤੇ ਹਾਲ ਸਕੂਲਾਂ ਵਿੱਚ ਤੇ ਕਾਲਜ ਵਿੱਚ, ਉਹਦੇ ਤੇ ਖਰਚਿਆ ਜੀ ਬਿਆਸੀ ਸੌ ਪਝੱਤਰ ਰੁਪਏ, ਰੰਗ ਕਰਾਇਆ ਡੈਸਕਾਂ ਨੂੰ। ਆਹ ਹੈ ਡਿਵੈਲਪਮੈਂਟ। ਅੱਗੇ ਸੀਰੀਅਲ ਨੰਬਰ ਦੋ ਸੌ ਉਣਾਸੀ, ਫਿਰ ਰੂਮ ਐਂਡ ਹਾਲ ਸਕੂਲਾਂ ਦੇ ਜਾਂ ਜਿਹੜੇ ਹੋਰ ਕੋਈ ਆਂਗਣਵਾੜੀਆਂ ਦੇ, ਚੌਂਤੀ ਸੌ ਰੁਪਈਆ। ਕਿਤੇ ਰੰਗ ਕਰਨ ਨੂੰ ਚੌਂਤੀ ਸੌ ਰੁਪਈਆ ਦਿੱਤਾ ਹੋਊਗਾ। ਅੱਗੇ ਜੀ ਸੀਰੀਅਲ ਨੰਬਰ ਦੋ ਸੌ ਸਤਾਸੀ, ਹਸਪਤਾਲ, ਜਿਨ੍ਹਾਂ ਦੇ ਵੱਡੇ ਵੱਡੇ ਇਸ਼ਤਿਹਾਰ ਤੁਸੀਂ ਪੜ੍ਹ ਰਹੇ ਹੋ, ਕਹਿੰਦੇ ਮੈਂ ਬਹੁਤ ਨਵੀਂਕਰਨ ਕੀਤਾ। ਹਸਪਤਾਲਾਂ ਦਾ ਇਕਵਿਪਮੈਂਟ ਖਰੀਦਣ ਵਾਸਤੇ ਉਹਨਾਂ ਨੇ ਖਰਚਿਆ ਜੀ ਛੇ ਹਜ਼ਾਰ ਨੌ ਸੌ ਅਠਾਨਵੇਂ ਆਪਦੇ ਫੰਡ ਚੋਂ। ਇੱਕ ਖਰਚਿਆ ਉਹਨਾਂ ਨੇ ਸੀਰੀਅਲ ਨੰਬਰ ਦੋ ਸੌ ਛਿਆਨਵੇਂ ਤੇ ਪੰਦਰਾਂ ਸੌ ਬਾਰਾਂ ਰੁਪਏ। ਹੁਣ ਦੇਖ ਲਓ, ਪੰਦਰਾਂ ਸੌ ਬਾਰਾਂ ਰੁਪਏ ਦੀ ਤਾਂ ਕੋਈ ਕੈਂਚੀ ਆਈ ਹੋਊਗੀ ਜਾਂ ਵੱਧ ਤੋਂ ਵੱਧ ਕੋਈ ਨਾ ਕੋਈ ਉਹ ਜਿਹੜੇ ਡਾਕਟਰ ਉਹ ਨੈਪਕਿਨ ਜੇ ਵਰਤਦੇ ਉਹ ਆਏ ਹੋਣਗੇ। ਹੁਣ ਇਹਦਾ ਅਰੋੜਾ ਸਾਹਿਬ ਦੱਸਣ, ਮੇਰੇ ਕੋਲ ਤਾਂ ਜੋ ਕੁਝ ਉਹਨਾਂ ਨੇ ਖਰਚਿਆ ਉਹ ਸੀਰੀਅਲ ਵਾਈਜ਼ ਹੈ ਸਭ ਕੁਝ। ਸੋ ਮੈਂ ਬੇਨਤੀ ਕਰਨਾ ਚਾਹੁੰਦਾ ਤੁਹਾਨੂੰ ਵੀਰਾਂ ਨੂੰ ਵੀ ਤੇ ਲੁਧਿਆਣੇ ਵੈਸਟ ਵਾਲਿਆਂ ਨੂੰ ਵੀ ਕਿ ਯਾਰ, ਜਿਹੜੇ ਬੰਦੇ ਲੱਖਾਂ ਰੁਪਏ ਦੇ ਇਸ਼ਤਿਹਾਰ ਲਾ ਰਹੇ ਆ, ਲੱਖਾਂ ਰੁਪਏ ਦੇ, ਕਿ ਉਹਨਾਂ ਨੇ ਉਦਣ ਦੇ ਲਾਏ ਹੋਏ ਆ, ਬੋਰਡ ਨੀਲੇ ਕੀਤੇ ਪਏ ਆ ਉਹਨਾਂ ਨੇ ਸਾਰੇ ਨੀਲੇ ਪੀਲੇ ਜੇ, ਉਹ ਬੰਦੇ ਆਪਦੇ ਜਿਹੜੇ ਉਹਨਾਂ ਕੋਲ ਪੈਸਾ ਸੀ ਉਹਨਾਂ ਕੰਮਾਂ ਵਾਸਤੇ ਉਸ ਪੈਸੇ ਚੋਂ ਦੇਖ ਲਓ ਪਿਛਲੇ ਤਿੰਨਾਂ ਸਾਲਾਂ 'ਚ ਉਹਨਾਂ ਨੇ ਕੀ ਖਰਚਿਆ। ਔਨ ਰਿਕਾਰਡ ਸਰਕਾਰ ਦਾ ਪੈਸਾ। ਪਹਿਲੀ ਗੱਲ ਤਾਂ ਖਰਚਿਆ ਤਰਤਾਲੀ ਪਰਸੈਂਟ, ਪੈਸੇ ਨਹੀਂ ਖਰਚੇ ਗਏ। ਲੈ ਹੋਰ ਕੋਈ ਹੁੰਦਾ ਨਾ ਆਸ਼ੂ ਵਰਗਾ, ਇਹ ਫੰਡ ਹੁੰਦਾ ਤੇ ਹੁਣ ਨੂੰ ਸਾਰਾ ਲੁਧਿਆਣੇ ਵੈਸਟ ਤੇ ਲੱਗੇ ਹੋਣੇ ਸੀ ਪੈਸੇ ਤੇ ਐਨ ਦਿਖਣੇ ਸੀ ਕਿ ਜਿਹੜੇ ਜਿਹੜੇ ਕੰਮ ਰਹਿੰਦੇ ਉਹ ਸਾਰੇ ਹੋਣੇ ਸੀ। ਤੇ ਅਰੋੜਾ ਸਾਹਿਬ ਤੋਂ ਤਾਂ ਉਹਦੇ ਪੈਸੇ ਨਹੀਂ ਖਰਚੇ ਗਏ। ਵਾਅਦੇ ਕਿੱਡੇ ਕਿੱਡੇ ਇਸ਼ਤਿਹਾਰਾਂ 'ਚ ਕਰੀ ਜਾਂਦੇ ਆ, ਨੈਗੇਟਿਵ ਕੈਂਪੇਨ ਚਲਾ ਰਹੇ ਆ, ਨਾ ਗੁੱਸਾ ਨਾ ਹੰਕਾਰ। ਜਦੋਂ ਕਰਨਾ ਹੀ ਕੱਖ ਨਹੀਂ, ਗੁੱਸਾ ਵੀ ਨਹੀਂ ਆਉਣਾ, ਹੰਕਾਰ ਵੀ ਨਹੀਂ ਆਉਣਾ। ਜੋ ਕੰਮ ਹੀ ਨਹੀਂ ਕਰਨਾ, ਕਿਸੇ ਨੂੰ ਮਿਲਣਾ ਹੀ ਨਹੀਂ, ਤੇ ਕਾਹਦਾ ਗੁੱਸਾ ਤੇ ਕਾਹਦਾ ਹੰਕਾਰ? ਸੋ ਉਹਨਾਂ ਨੇ ਇਹ ਮੈਂ ਤਾਂ ਅੱਜ ਦੀ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ। Arora Sahib is not a new candidate.
ਅਰੋੜਾ ਸਾਹਿਬ ਨੂੰ ਪੰਜਾਬ ਵੱਲੋਂ ਐਮਪੀ ਬਣਾਇਆ ਗਿਆ, ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਐਮਪੀ ਬਣਾਇਆ, ਐਮਐਲਏ ਨੇ ਬਣਾਇਆ। ਉਹਨਾਂ ਨੇ ਪਿਛਲੇ ਸਮੇਂ 'ਚ ਆਪ ਦੀ ਕਾਰਜਕਾਰੀ ਕੀ ਹੈ ਅਰੋੜਾ ਸਾਹਿਬ ਦੀ, ਉਹ ਤੁਹਾਨੂੰ ਦੱਸ ਰਹੇ ਹਾਂ। ਸੋ ਬਿਲਕੁਲ ਗਲਤ ਵਾਅਦਿਆਂ 'ਚ ਆਉਣ ਦੀ ਲੋੜ ਨਹੀਂ। ਤਾਂ ਕਿ ਲੁਧਿਆਣਾ ਵੈਸਟ ਵਾਲਿਆਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਭਰਾਵੋ, ਇੱਕ ਨੈਰੇਟਿਵ ਹੁਣ ਸਰਕਾਰ ਬਣਾ ਰਹੀ ਹੈ ਕਿ ਅਰੋੜਾ ਸਾਹਿਬ ਨੂੰ ਅਸੀਂ ਡਿਪਟੀ ਸੀਐਮ ਬਣਾਵਾਂਗੇ ਜਾਂ ਮੰਤਰੀ ਬਣਾਵਾਂਗੇ। ਮੈਨੂੰ ਇੱਕ ਬੇਨਤੀ ਹੈ, ਪਿਛਲੇ ਸਾਢੇ ਤਿੰਨ ਸਾਲਾਂ 'ਚੋਂ ਜਿੰਨੇ ਮੰਤਰੀ ਹੈ ਉਹਨਾਂ ਨੂੰ ਦੇਖ ਲਓ, ਉਹਨਾਂ ਦਾ ਵਿਚਾਰਿਆਂ ਦਾ ਕੀ ਹਾਲ, ਕੀ ਕੀ ਉਹਨਾਂ ਦੀਆਂ ਪ੍ਰਾਪਤੀਆਂ। ਕਟਾਰੂ ਚੱਕ ਸਾਹਿਬ ਦੀ ਕੀ ਪ੍ਰਾਪਤੀ ਹੈ, ਜਾਂ ਸਰਾਰੀ ਸਾਹਿਬ ਦੀ ਕੀ ਪ੍ਰਾਪਤੀ ਹੈ, ਜਾਂ ਉਹ ਕਿਹੜੇ ਸੀ ਉਹ ਜਲੰਧਰ ਵਾਲੇ ਯਾਰ, ਬਲਕਾਰ ਸਿੰਘ, ਉਹਨਾਂ ਦੀ ਕੀ ਪ੍ਰਾਪਤੀ ਹੈ, ਜਾਂ ਹੋਰ ਕਿਸੇ ਦੀ ਕੀ ਪ੍ਰਾਪਤੀ ਹੈ। ਸੋ ਮੇਰਾ ਕਹਿਣ ਤੋਂ ਭਾਵ ਹੈ ਜਿਹੜੇ ਅੱਗੇ ਅਠਾਰਾਂ ਪੰਦਰਾਂ ਮਿਨਿਸਟਰ ਤੁਰੇ ਫਿਰਦੇ ਆ ਸਾਢੇ ਤਿੰਨ ਸਾਲਾਂ 'ਚ, ਉਹਨਾਂ ਨੇ ਉਹਨਾਂ ਦੀਆਂ ਕੀ ਪ੍ਰਾਪਤੀ ਤੇ ਸਾਲ 'ਚ ਅਰੋੜਾ ਸਾਹਿਬ ਦੀ ਕੀ ਪ੍ਰਾਪਤੀ ਹੋ ਜਾਣੀ। ਸੋ ਮੇਰੀ ਬੇਨਤੀ ਹੈ ਲੁਧਿਆਣੇ ਵੈਸਟ ਵਾਲਿਆਂ ਨੂੰ ਕਿ ਇਹ ਪਾਰਟੀ ਸਿਰਫ ਇਸ਼ਤਿਹਾਰਾਂ ਵਾਲੀ ਪਾਰਟੀ ਹੈ, ਇਹ ਪਾਰਟੀ ਸਿਰਫ ਗਲਤ ਪ੍ਰਚਾਰ ਕਰਨ ਵਾਲੀ ਪਾਰਟੀ ਹੈ। ਇਸ ਇਹ ਪਾਰਟੀ ਨੇ ਅੱਗੇ ਟੋਪੀ ਪਾ ਕੇ, ਟੋਪੀਆਂ ਪਾ ਪਾ ਫਿਰਦੇ ਹੁੰਦੇ ਸੀ, ਹੁਣ ਕਿਸੇ ਦੇ ਸਿਰ ਤੇ ਕਦੀ ਟੋਪੀ ਦੇਖੀ? ਕਿਸੇ ਦੇ ਗਲ 'ਚ ਕਦੀ ਮਫਲਰ ਦੇਖਿਆ ਹੁਣ? ਠੀਕ ਹੈ। ਤੇ ਇਹ ਟੋਪੀਆਂ ਪਾ ਪਾ ਫਿਰਦੇ ਸੀ ਤੇ ਇਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਇਹੋ ਜਿਹੀ ਟੋਪੀ ਪਵਾਈ, ਪੰਜਾਬ ਦੇ ਲੋਕਾਂ ਨੂੰ ਸਮਝ ਹੀ ਨਹੀਂ ਆਉਂਦੀ ਪਿਛਲੇ ਸਾਢੇ ਤਿੰਨ ਸਾਲਾਂ ਤੋਂ ਉਹਨਾਂ ਨਾਲ ਹੋਇਆ ਕੀ ਹੈ। ਸੋ ਇਸ ਕਰਕੇ ਸਾਰਾ ਤੇ ਸਾਰਾ ਜ਼ੋਰ ਟੇਢੇ ਜਾਂ ਸਿੱਧੇ ਤਰੀਕੇ ਨਾਲ ਕੇਜਰੀਵਾਲ ਸਾਹਿਬ ਨੂੰ ਪਾਰਲੀਮੈਂਟ ਭੇਜਣ ਦਾ ਹੋ ਰਿਹਾ। ਸੋ ਲੁਧਿਆਣੇ ਵੈਸਟ ਵਾਲਿਓ ਬੇਨਤੀ ਹੈ, ਜੇ ਅਰੋੜਾ ਸਾਹਿਬ ਨੂੰ ਵੀ ਅੰਦਰ ਵਾੜ ਕੇ ਕੱਲਿਆਂ ਨੂੰ ਪੁੱਛ ਲਓ ਨਾ ਕਿ ਤੁਸੀਂ ਜਿੱਤਣਾ, ਉਹਨਾਂ ਨੇ ਕਹਿਣਾ ਮੈਂ ਨਹੀਂ ਜਿੱਤਣਾ, ਮੈਂ ਤਾਂ ਐਮਪੀ ਠੀਕ ਹਾਂ। ਜੇ ਕੱਲਿਆਂ ਨੂੰ ਪੁੱਛ ਲਓ, ਨਿੱਕੀ ਜਿਹੀ ਗੱਲ ਹੈ, ਜੇ ਕਿਸੇ ਕੋਲ ਕਾਰ ਦੀ ਚਾਬੀ ਹੋਵੇ ਨਵੀਂ ਕਾਰ ਦੀ, ਤੇ ਉਹ ਤੋਂ ਖੋਹ ਕੇ ਉਹਨੂੰ ਆਟੋ ਰਿਕਸ਼ੇ ਦੀ ਚਾਬੀ ਦੇ ਦਿਓ ਤਾਂ ਖੁਸ਼ ਹੋਊਗਾ ਕਿ ਨਾਰਾਜ਼ ਹੋਊਗਾ? ਸੋ ਕੇਜਰੀਵਾਲ ਸਾਹਿਬ ਤੇ ਧੱਕੇ ਨਾਲ ਲੜਾਇਆ ਨਾ, ਤੇ ਜਿਨ੍ਹਾਂ ਨੂੰ ਲੜਾਇਆ ਇਹਨਾਂ ਦੇ ਕੈਂਡੀਡੇਟ, ਉਹਨਾਂ ਦੀਆਂ ਪ੍ਰਾਪਤੀਆਂ ਜੋ ਹੈਗੀਆਂ, ਕਿਉਂਕਿ ਦੇਖੋ ਐਮਪੀ ਛੋਟੀ ਗੱਲ ਨਹੀਂ ਹੁੰਦੀ, ਅਠਾਰਾਂ ਕਰੋੜ ਰੁਪਈਆ ਹੁਣ ਤਾਈਂ ਉਹਨਾਂ ਨੂੰ ਫੰਡ ਮਿਲਿਆ, ਤੇ ਜਿਨ੍ਹਾਂ ਨੂੰ ਲੜਾ ਰਹੇ ਆ ਉਹਨਾਂ ਦੀਆਂ ਅਗਾਂਹ ਤੁਹਾਨੂੰ ਪ੍ਰਾਪਤੀਆਂ ਦੱਸ ਰਹੀਆਂ ਕਿ ਤੁਸੀਂ ਉਹਨਾਂ ਤੋਂ ਕੀ ਉਮੀਦ ਕਰ ਸਕਦੇ ਹੋ ਕਿ ਉਹ ਕੀ ਜਾਦੂ ਕਰਨਗੇ। ਕਿਸੇ ਗੱਲ ਤੇ ਉਹਨਾਂ ਨੇ ਬੋਲਣਾ ਨਹੀਂ। ਸੋ ਮੇਰੀ ਬੇਨਤੀ ਹੈ ਤੁਹਾਨੂੰ ਵੀ ਵੀਰਾਂ ਨੂੰ ਕਿ ਯਾਰ ਫੇਰ ਨਾ ਠੱਗੇ ਜਾਇਓ, ਫੇਰ ਨਾ ਗੱਲਾਂ 'ਚ ਆ ਜਾਇਓ। ਤੇ ਕਈ ਵਾਰੀ ਨਾ ਇੱਕ ਇਹ ਨੈਰੇਟਿਵ ਬਣਾਉਂਦੇ ਆ ਜਿਹੜੇ ਆਮ ਲਿਖਦੇ ਆ ਕਿ ਆਪ ਦੀ ਸਰਕਾਰ ਤੇ ਆਪ ਦਾ ਐਮਐਲਏ। ਮੇਰੀ ਇੱਕ ਬੇਨਤੀ ਹੈ ਕਿ ਬਾਨਵੇਂ ਤੁਰੇ ਫਿਰਦੇ ਆ, ਤੇ ਕੋਈ ਕਸਰ ਆਪਦੇ ਐਮਐਲਏ ਦੀ? ਤੁਸੀਂ ਪ੍ਰੈਸ ਵਾਲੇ ਵੀਰ ਨਿੱਤ ਆਪਦੇ ਐਮਐਲਏ ਦਾ ਕੋਈ ਨਾ ਕੋਈ ਕੰਮ ਦਿਖਾ ਦਿੰਦੇ ਹੋ। ਪੰਜਾਬ ਦੇ ਲੋਕਾਂ ਦੇ ਹੱਥ ਖੜੇ ਹੋਏ ਪਏ, ਇੱਕ ਹੋਰ ਤੋਂ ਕੀ ਕਰਾਉਣਾ ਪੰਜਾਬ ਦੇ ਲੋਕਾਂ ਨੇ? ਸੋ ਇਸ ਕਰਕੇ ਅਗਲੀ ਬੇਨਤੀ ਹੈ ਕਿ ਡੇਢ ਸਾਲ ਵਾਲੇ ਝਾਂਸੇ 'ਚ ਨਾ ਆਇਓ, ਜਿਹੜਾ ਨੈਰੇਟਿਵ ਬਣਾ ਰਹੇ ਆ। ਇੱਕ ਨਾ ਸਾਡੇ ਜਿਹੜੇ ਛੋਟੇ ਸ਼ਹਿਰ ਹੈ, ਉੱਥੇ ਸੇਠ ਦੀ ਚੋਰੀ ਹੋ ਗਈ। ਅੱਜ ਕੱਲ੍ਹ ਲਾਅ ਐਂਡ ਆਰਡਰ ਦਾ ਬੜਾ ਮਾੜਾ ਹਾਲ, ਆਮ ਹੀ ਦੁਕਾਨਾਂ ਭੰਨ ਲੈਂਦੇ ਆ, ਤੁਸੀਂ ਸਾਰਿਆਂ ਨੇ ਦੇਖਿਆ। ਤੇ ਮੇਰੇ ਸ਼ਹਿਰ 'ਚ ਫਰੀਦਕੋਟ ਮੇਰਾ ਸੇਠ ਸੀ ਬੜਾ ਨੇੜੇ, ਕਰਿਆਨੇ ਦੀ ਛੋਟੀ ਦੁਕਾਨ ਸੀ, ਉਹਦੇ ਚੋਰੀ ਹੋ ਗਈ ਤੇ ਸਾਰਾ ਸ਼ਹਿਰ ਪਤਾ ਲੈਣ ਚਲੇ ਗਿਆ, ਜਿਵੇਂ ਸਾਡੇ ਛੋਟੇ ਸ਼ਹਿਰਾਂ ਵਿੱਚ ਰਿਵਾਜ ਹੁੰਦਾ ਕਿ ਪਤਾ ਲੈ ਕੇ ਆਓ ਯਾਰ, ਚੋਰੀ ਹੋ ਗਈ। ਤੇ ਹੁਣ ਉਹਦੇ ਵਿਚਾਰੇ ਦੇ ਬਦਾਮ ਰੱਖੇ ਸੀ, ਕਾਜੂ ਰੱਖੇ ਸੀ, ਮੂੰਗਫਲੀ ਰੱਖੀ ਸੀ। ਤੇ ਪੰਜਾਬੀਆਂ ਦੀ ਆਦਤ ਹੁੰਦੀ ਹੈ ਕਿ ਜਿਹੜਾ ਜਾਵੇ, ਸੇਠ ਜੀ ਬੜਾ ਮਾੜਾ ਹੋਇਆ, ਤੇ ਦੋ ਬਦਾਮ ਮੂੰਹ 'ਚ ਪਾ ਲੇ। ਹੋਰ ਕੋਈ ਆਵੇ, ਸੇਠ ਜੀ ਬੜਾ ਮਾੜਾ ਹੋਇਆ, ਦੋ ਮੂੰਗਫਲੀ ਦੇ ਦਾਣੇ ਮੂੰਹ 'ਚ ਪਾ ਲੇ। ਤੇ ਸ਼ਾਮ ਨੂੰ ਮੈਂ ਵੀ ਪਤਾ ਲੈਣ ਚਲੇ ਗਿਆ ਤੇ ਮੈਂ ਵੀ ਕਿਹਾ, ਮੈਂ ਕਿਹਾ, ਸੇਠ ਜੀ ਯਾਰ ਬੜਾ ਨੁਕਸਾਨ ਹੋਇਆ, ਬੜਾ ਅਫਸੋਸ ਹੋਇਆ, ਤੇ ਮੈਂ ਵੀ ਕਾਜੂ ਚੱਕ ਕੇ ਮੂੰਹ 'ਚ ਪਾ ਲਏ। ਤੇ ਮੈਂ ਕਿਹਾ, ਸੇਠ ਜੀ ਨੁਕਸਾਨ ਕਿੰਨਾ ਕੁ ਹੋ ਗਿਆ? ਤੇ ਮੈਨੂੰ ਕਹਿੰਦੇ, ਜੀ ਅਜੇ ਤਾਂ ਚੱਲੀ ਜਾਂਦਾ, ਇਕੱਠਾ ਹੀ ਹਿਸਾਬ ਲਾਉਂਗਾ। ਸੋ ਇਸ ਕਰਕੇ ਭਰਾਵੋ, ਸਾਢੇ ਤਿੰਨ ਸਾਲ।